ਅਸੀਂ ਉਹ ਮਹਾਂਪੁਰਸ਼ਾਂ ਦੇ ਅਸਥਾਨ ਤੇ ਗਏ ਤਾਂ ਸਾਹ ਸੰਗਤ ਬਾਹਰ ਨਾ ਅੰਬਾਂ ਦਾ ਦਰਖਤ ਲੱਗਿਆ। ਛੋਟੇ ਬੱਚੇ 10ਵੀਂ 11ਵੀਂ ਪੜ੍ਹਦੇ ਹੋਣਗੇ। ਕਈ ਵਾਰ ਉਮਰ ਦੀ ਗੱਲ ਨਹੀਂ ਹੈ ਇਹ 15 16 ਸਾਲ ਦੀ ਉਮਰ ਦੇ ਬੱਚੇ ਵੀ ਨਾ ਇਹ ਬਚਪਨਾ ਹੀ ਹੁੰਦਾ ਹੈ। ਜਿਹੜੀਆਂ ਬਹੁਤ ਅਗਲਾਂ ਜਾਗੋ 22 25 ਸਾਲ ਤੋਂ ਬਾਅਦ ਜਾ ਕੇ 20 ਸਾਲ ਤੋਂ ਬਾਅਦ ਆਉਨੀਆਂ ਉਹ 10ਵੀਂ 11ਵੀਂ ਵਾਲੇ ਬੱਚੇ ਨਾ ਅੰਬ ਤੋੜਨ ਲੱਗ ਪਏ। ਥੱਲੋਂ ਰੋੜੇ ਚੁੱਕਣ ਤੇ ਉਹ ਅੰਬਾਂ ਦੇ ਮਾਰ ਨਿਸ਼ਾਨੇ ਲਾਉਣ ਅੰਬ ਟੁੱਟੇ ਤੇ ਡਿੱਗ ਜਾਏ ਐਨੇ ਨੂੰ ਉਧਰੋਂ ਮਾਂਪੁਰ ਛਾ ਗਿਆ ਹੁਣ ਅੰਬ ਜਿੰਨੇ ਉਹਨੀ ਦਰਖਤ ਫਲਾਂ ਵਾਲੇ ਲਾਏ ਸੀ ਨਾ ਕਦੇ ਕਿਸੇ ਨੂੰ ਪੌਂਦੀ ਨਹੀਂ ਸੀ ਕਹਿੰਦੇ ਭਾਈ ਪੰਛੀ ਜਾਨਵਰ ਖਾਣ ਬੱਚੇ ਖਾਣ ਬੰਦੇ ਤੋੜ ਕੇ ਖਾਣ ਰੋਕਣਾ ਨਹੀਂ ਕਿਸੇ ਨੇ ਇਹ ਫਲ ਕਦੇ ਵੀ ਰੋਕਣਾ ਨਹੀਂ ਕਿਸੇ ਨੂੰ ਖਾਣ ਉਹ ਬੱਚੇ ਵੱਡੇ ਚੁੱਕ ਚੁੱਕ ਕੇ ਅੰਬਾਂ ਨੇ ਮਾਰ ਅੰਬ ਤੋੜ ਤੋੜ ਕੇ ਰੱਖੀ ਜਾਣ ਐਨੇ ਨੂੰ ਬਾਬਾ ਜੀ ਆ ਗਏ ਉਨੇ ਸਾਰਿਆਂ ਨੂੰ ਆਵਾਜ਼ ਦੇ ਕੇ ਕਿੱਧਰ ਆਏ ਉਹ ਡਰ ਗਏ ਕਿਸੇ ਨੇ ਦੋ ਚਾਰ ਅੰਬ ਚੱਕੇ ਹੋਏ ਨੇ ਕਿਸੇ ਨੇ ਇੱਕ ਦੋ ਕਲਬੇ ਨੇ ਕਿਸੇ ਨੇ ਪੰਜ ਸੱਤ ਨੇ ਉਹ ਕਹਿੰਦੇ ਭਾਈ ਇੱਥੇ ਰੱਖ ਦੋ ਅੰਬ ਸਾਰੇ ਸਾਰਿਆਂ ਨੇ ਆਪਣੀ ਜੇਬਾਂ ਚੋਂ ਕੱਢ ਕੇ ਪੱਲੇ ਚੋਂ ਕੱਢ ਕੇ ਅੰਬ ਰੱਖ ਦਿੱਤੇ ਤੇ ਫਿਰ ਸਾਧ ਸੰਗਤ ਬਾਬਾ ਜੀ ਕਹਿੰਦੇ ਇਧਰੋ ਭਾਈ ਐਦਾਂ ਕਰੋ ਆ ਇੱਟਾਂ ਚੁੱਕ ਕੇ ਨਾ ਅੰਦਰ ਰੱਖਿਆ ਉਹ ਦਸ ਦਸ ਹਾਲਾਂਕਿ ਉਹ ਇੱਟਾਂ ਦੀ ਜ਼ਰੂਰਤ ਬਾਹਰ ਹੀ ਸੀ ਕਿਉਂਕਿ ਉੱਥੇ ਬਣ ਰਹੀ ਸੀ ਚਾਰਦواری ਕਹਿੰਦੇ ਟਾਂ ਚੁੱਕਿਓ ਕੰਮਰੇ ਕੋਲ ਰੱਖ ਕੇ ਆਓ ਉਹ ਦੋ ਦੋ ਚਾਰ ਚਾਰ ਇੱਟਾਂ ਚੁੱਕਣ ਢੇੜੇ ਲਾਈ ਗਏ ਇੱਕ ਢੇੜਾ ਲਵਾਤਾ ਦੋ ਲਵਾਤੇ ਤਿੰਨ ਲਵਾਤੇ ਚਾਰ ਢੇੜੇ ਲਵਾਤੇ ਜਦੋਂ ਹਣ ਕਹਿੰਦੇ ਹੋਰ ਰੱਖ ਆਓ 100 ਕਿੱਟ ਉਹਨਾਂ ਨੇ 200 ਇੱਟ ਢੋ ਦਿੱਤੀ ਫਿਰ ਉਹਨਾਂ ਬੱਚਿਆਂ ਵੱਲ ਵੇਖ ਕੇ ਨਾ ਕਹਿੰਦੇ ਜਾਓ ਹੁਣ ਲੈ ਜਾਓ ਕਹਿੰਦੇ ਹੋਰ ਤੋੜਨੇ ਆਂਬ ਹੋਰ ਤੋੜ ਲਓ ਉਹ ਜਦੋਂ ਤੁਰਨ ਲੱਗੇ ਨਾ ਇੱਕ ਨੌਜਵਾਨ ਨੂੰ ਆਵਾਜ਼ ਮਾਰ ਕੇ ਤੁਰਨ ਲੱਗੇ ਜਦੋਂ ਇੱਕ ਬੱਚੇ ਨੇ ਮੱਥਾ ਟੇਕਦਾ ਮੋਰੇ ਹੋ ਮਾਪੁਰਸ਼ ਦੀ ਨਜ਼ਰ ਪੈ ਗਈ ਉਹਦੇ ਮੱਥੇ ਵੱਲ ਉਹਨੂੰ ਆਵਾਜ਼ ਦੇ ਕੇ ਕਹਿੰਦੇ ਇੱਧਰ ਆ ਕਹਿੰਦੇ ਉਹ ਸਰੀਆ ਚੁੱਕ ਕੇ ਅੰਦਰ ਰੱਖਿਆ ਉਹ ਸਰੀਆ ਲੰਬੀ ਲੈਂਥ ਸੀ ਨਾਲ ਸੇਵਾਦਾਰ ਨੂੰ ਕਹਿੰਦੇ ਹੱਥ ਪਵਾਦੇ ਤੇ ਮੋਢੇ ਤੇ ਰੱਖ ਦੇ ਉਹ ਸਰੀਏ ਦੀ ਲੈਂਥ ਚੁੱਕ ਕੇ ਅੰਦਰ ਰਖਾਈ ਤੇ ਸਾਧ ਸੰਗਤ ਬਾਦ ਵਿੱਚ ਉਹ ਬੱਚੇ ਨੂੰ ਮੋਢੇ ਤੇ ਹੱਥ ਰੱਖ ਕੇ ਨਾ ਉਹਦੇ ਕੱਪੜੇ ਝਾੜ ਕੇ ਕਹਿੰਦੇ ਕਹਿੰਦੇ ਜਾ ਤੇ ਤੈਨੂੰ ਸਰੀਆ ਹੁਣ ਅੰਦਰ ਰਖਾ ਦਿੱਤਾ ਹੈ ਕਹਿੰਦੇ ਲੋਹਾ ਚਕਾਇਆ ਤੂੰ ਲੋਹੇ ਦੇ ਅੰਦਰ ਨਹੀਂ ਕਦੇ ਆਏਗਾ ਕਹਿੰਦੇ ਲੋਹਾ ਚਕਾ ਦਿੱਤਾ ਓਏ ਲੋਹੇ ਦੀ ਕੈਦ ਤੋਂ ਬਚ ਗਿਆ ਜਾ ਕਾਕਾ ਚਲਾ ਜਾ ਉਹਨੂੰ ਨਹੀਂ ਸੀ ਇਸ ਗੱਲ ਦਾ ਪਤਾ ਉਹਨੇ ਜਾ ਕੇ ਘਰ ਦੱਸਿਆ ਆਪਣੇ ਘਰ ਦੇ ਨਾਲ ਕਹਿੰਦੇ ਬਾਬਾ ਜੀ ਨੇ ਸਰੀਆ ਚਕਾ ਕੇ ਰਖਾਇਆ ਨਾਲੇ ਕਿਹਾ ਲੋਹੇ ਦੀ ਕੈਦ ਤੋਂ ਬਚ ਗਿਆ ਜਾ ਲੋਹੇ ਦੇ ਅੰਦਰ ਨਹੀਂ ਆਏਗਾ ਸਾਧ ਸੰਗਤ ਉਹ ਬੱਚਾ 10ਵੀਂ ਤੋਂ 11ਵੀਂ ਕਰ ਗਿਆ, ਵਰਮਿੰਗ ਕਰ ਗਿਆ, ਗ੍ਰੈਜੂਏਸ਼ਨ ਕਰ ਗਿਆ, ਪੰਜਾਂ ਸਾਲਾਂ ਬਾਅਦ ਤੁਸੀਂ ਹੈਰਾਨ ਹੋਵੋਗੇ। ਉਹ ਖੇਤਾਂ ਤੋਂ ਟਰੈਕਟਰ ਲੈ ਕੇ ਆ ਰਿਹਾ ਸੀ। ਸਾਹਮਣੇ ਉਹ ਸਾਈਕਲ ਤੇ ਇੱਕ ਪਹੀਆ ਆ ਗਿਆ, ਉੱਤੋਂ ਟਰੈਕਟਰ ਪਹੀਏ ਤੇ ਚੜ ਗਿਆ। ਪਹੀਏ ਦੀ ਮੌਤ ਹੋ ਗਈ। ਰੌਲਾ ਪੈ ਗਿਆ। ਸਾਥ ਸੰਗਤ ਜਿਨ੍ਹਾਂ ਦਾ ਪਹੀਆ ਸੀ ਉਹ ਵੀ ਰੌਲਾ ਪਾ ਲਿਆ, ਪੁਲਿਸ ਆ ਗਈ। ਉਸੇ ਵਕਤ ਬੰਦਿਆਂ ਚ ਬੈਠਿਆਂ ਬੈਠਿਆਂ ਹੀ ਉਸੇ ਵਕਤ ਬੰਦਿਆਂ ਚ ਬੈਠਿਆਂ ਬੈਠਿਆਂ ਇਸ ਤਰ੍ਹਾਂ ਦੀ ਕਲਾ ਵਰਤ ਗਈ ਜਿਹੜੇ ਬੰਦੇ ਕਹਿੰਦੇ ਸੀ ਨਾ ਮੈਨੂੰ ਜੇਲ੍ਹ ਭੇਜੋ ਉਹ ਮੁੰਡੇ ਦਾ ਸਾਰਾ ਕੈਰੀਅਰ ਖਤਮ ਹੋ ਜਾਣਾ ਸੀ ਉਹਨੇ ਇਕੱਠੇ ਹੋ ਕੇ ਸਲਾਹ ਕੀਤੀ ਕਹਿੰਦੇ ਭਾਈ ਹੁਣ ਉਹ ਬੰਦਾ ਤਾਂ ਭਈਆ ਚਲੋ ਮਰ ਗਿਆ ਹੁਣ ਬੰਦਾ ਵਾਪਸ ਨਹੀਂ ਆਉਣਾ ਐਂ ਕਰੋ ਸਰਦਾਰੋ ਉਹ ਪੈਸੇ ਦੇ ਦਿਓ ਸਾਸ ਨੇ ਉੱਥੇ ਦੀ ਉੱਥੇ ਥੋੜੇ ਪੈਸੇ ਦੇ ਕੇ ਨਿਬੜ ਗਈ ਉਦਣੋਂ ਪਰਿਵਾਰ ਵਾਲੇ ਮਹਾਂਪੁਰਸ਼ਾਂ ਕੋਲ ਗਏ ਤੇ ਜਦੋਂ ਉੱਥੇ ਪਹੁੰਚੇ ਨਾ ਸ਼ੰਮਾ ਨੂੰ ਤੇ ਮੋਹਰੇ ਬੈਠੇ ਬਾਬਾ ਜੀ ਹੱਸ ਬੈ ਅਜੇ ਕੋਲ ਜਾ ਕੇ ਫਤੇ ਨਹੀਂ ਬੁਲਾਈ ਬੰਦਗੀ ਵਾਲੇ ਦੂਰੋਂ ਵੇਖ ਲੈਦੇ ਹੱਸ ਕੇ ਬੋਲੇ ਕਹਿੰਦੇ ਕਿੱਦਾਂ ਫੇਰ ਜੇਲ੍ਹ ਤੋਂ ਬਚ ਗਿਆਂ ਕਹਿੰਦੇ ਕਿੱਦਾਂ ਬਈ ਜੇਲ੍ਹ ਜਾਣ ਤੋਂ ਬਚ ਗਿਆਂ ਉਹ ਘਰ ਵਾਲੇ ਹੱਥ ਜੋੜ ਕੇ ਰੋਣ ਲੱਗ ਪਏ ਕਹਿੰਦੇ ਬਸ ਉਦਣੇ ਗਿਆ ਤਸੀ ਹੁਣ ਨਹੀਂ ਜੇਲ੍ਹ ਵਿੱਚ ਪੈਂਦਾ ਭਾਈ ਜੇਲ੍ਹ ਜਾਣ ਤੋਂ ਬਚ ਗਿਆ ਸਾਧੂ ਦੇ ਬੋਲਾਂ ਵਿੱਚ ਇੰਨੀ ਸੱਤਿਆ ਹੁੰਦੀ ਹੈ ਉਦੇ ਬੋਲਾਂ ਵਿੱਚ ਕਰਾਮਾਤ ਹੈ ਕਿਉਂਕਿ ਪ੍ਰਭ ਜੀ ਵਸੈ ਸਾਧ ਕੀ ਦਸਨ ਨਾਨਕ ਜਨ ਕਾ ਦਾਸਨ ਦਸਨ ਸਾਦੀ ਉਮਰ ਕੀਰਤਨ ਕਥਾ ਨਹੀਂ ਮੈਂ ਉਹ ਸੰਤ ਕਰਦੇ ਵੇਖੇ ਪਰ ਉਹਨਾਂ ਦੇ ਬੋਲਾਂ ਉੱਤੇ ਰੱਬ ਆ ਕੇ ਬਹਿ ਗਿਆ ਕਿਉਂਕਿ ਉਹ ਰੱਬ ਵੱਲੋਂ ਅਧਿਕਾਰੀ ਹੈ ਕਿ ਸੇਵਾ ਕਉ ਦੋਏ ਭਲੇ ਪਰੋਇਕ ਸੰਤੇ ਕਰਾਮ ਰਾਮ ਜੋ ਦਾਤਾ ਮੁਕਤੇ ਕੋ ਸੰਤ ਜਪਾਵੇ ਨਾਮ ਤੇ ਆਪਾਂ ਨੂੰ ਕੀ ਹੁਕਮ ਹੈ ਭਾਈ ਨਾਮ ਜਪਣ ਵਾਲਿਆਂ ਦੀ ਜਗ੍ਹਾ ਤੇ ਬੈਠਿਓ ਆਪਾਂ ਗੁਰੂ ਕੋਲੋਂ ਨਾਮ ਮੰਗ ਕੇ ਜਾਣਾ ਆਪਾਂ ਗੁਰੂ ਕੋਲੋਂ ਨਾਮ ਮੰਗੜੇ ਹੋਰ ਚੀਜ਼ਾਂ ਨਹੀਂ ਮੰਗਣੀਆਂ ਦੇਖੋ ਇਹਨੂੰ ਮੇਲਾ ਨਾ ਕੱਲਾ ਬਣਾਈ ਠੀਕ ਹੈ ਬੱਚਿਆਂ ਵਾਸਤੇ ਪਕਾਣੇ ਪਕੁਨੇ ਚਾਹੀਦੇ ਹੁੰਦੇ ਨੇ ਅੱਛਾ ਆਪਾਂ ਪਕੌੜੇ ਖਾ ਕੇ ਮੁੜ ਜਾਣਾ ਫਿਰ ਬੱਚੇ ਤਾਂ ਖਡਾਉਣੇ ਲੈ ਕੇ ਚਲੇ ਗੋ ਖੁਸ਼ ਹੋਵੇ ਤੁਸੀਂ ਲੰਗਰ ਪ੍ਰਸ਼ਾਦਾ ਪਨੀਰ ਛੋਲੇ ਤੇ ਪਕੌੜੇ ਖਾ ਕੇ ਮੁੜ ਜਾਣਾ ਨਹੀਂ ਆਪਾਂ ਅੱਜ ਵਰਸੀ ਤੇ ਆਏ ਆਪਾਂ ਮੰਗ ਕੇ ਜਾਣਾ ਪਾਤਸ਼ਾਹ ਸਾਨੂੰ ਨਾਮ ਬਖਸ਼ੋ ਇੱਕ ਵਾਰ ਚਿੱਤ ਜੋੜ ਕੇ ਸਾਰੇ ਮੰਗੋ ਐ ਧਿਆਨ ਧਰ ਕੇ ਕਿਓ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੇ ਚਰਨਾਂ 'ਚੋਂ ਪਾਤਸ਼ਾਹ ਝੋਲੀ ਵਿੱਚ ਨਾਮ ਬਖਸ਼ੋ ਜੇ ਨਾਮ ਨਾ ਨਾ ਮੰਗਿਆ ਫਿਰ ਸੁਣ ਲਿਓ ਵਚਨ ਬੜਾ ਕੋੜਾ ਤੁਹਾਨੂੰ ਗੁੱਸਾ ਲੱਗਣਾ ਮੈਂ ਨਹੀਂ ਕਹਿ ਰਿਹਾ ਕੋਲੋਂ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਨੇ ਕਿਹਾ ਕਹਿੰਦੇ ਕਾਰਾਂ ਕੋਠੀਆਂ ਮੰਗਣ ਵਾਲਿਆਂ ਮਿਲ ਜਾਣੀਆਂ ਬੱਚੇ ਬਾਹਰ ਵਿੱਚ ਚਲੇ ਜਾਣ ਵਿਦੇਸ਼ਾਂ ਵਿੱਚ ਪੱਕੇ ਹੋ ਜਾਣ ਹੋ ਜਾਣਗੇ ਓਏ ਤੂੰ ਸੋਨਾ ਮੰਗ ਲੈ ਪੈਸਾ ਮੰਗ ਲੈ ਕਾਰਾਂ ਕੋਠੀਆਂ ਸਭ ਕੁਝ ਮੰਗ ਲੈ ਇਹ ਯਾਦ ਰੱਖੀ ਤੇਰੇ ਘਰ ਵਿੱਚ سونے ਦੀਆਂ ਥਾਲੀਆਂ ਕਿਉਂ ਨਾ ਹੋਣ ਤੇਰੇ ਘਰ ਵਿੱਚ ਕਿੰਨਾ ਮਰਜੀ ਮਹਿੰਗਾ ਮਾਰਵਲ ਪੱਥਰ ਲੱਗਾ ਹੋਵੇ ਸੱਜਣਾ ਤੂੰ سونے ਦੀਆਂ ਥਾਲੀਆਂ ਵਿੱਚ ਵੀ ਭੋਜਨ ਖਾਣ ਵਾਲਿਆ ਜੇ ਰੱਬ ਦਾ ਨਾਮ ਨਾ ਨਾ ਜਪਿਆ ਗੁਰੂ ਨੇ ਪਤਾ ਕੀ ਕਿਹਾ ਕਹਿੰਦੇ ਐਦਾਂ ਆ ਜਿਵੇਂ ਪੁੱਤਾ ਝੂਠ ਖਾ ਰਿਆ ਹੋਵੇ ਬਾਹਰ ਆ ਲੰਗਰ ਦੀ ਝੂਠ ਉਧਰ ਸੁੱਟਨੀ ਆ ਬਾਅਦ ਚ ਕੁੱਤਿਆਂ ਨੇ ਖਾ ਲਈ ਕਹਿੰਦੇ ਐਦਾਂ ਜਿਵੇਂ ਜੋੜੇ ਚ ਮੂੰਹ ਮਾਰ ਰਹੇ ਜੇ ਤੂੰ 10 10 ਹਜ਼ਾਰ ਦੇ ਕੋਟ ਪੈਂਟ ਪਾਏ ਨੇ ਰਸਨਾ ਤੋਂ ਕਦੇ ਜਪਿਆ ਨਹੀਂ ਸਤਨਾਮ ਸ੍ਰੀ ਵਾਹਿਗੁਰੂ ਗੁਰੂ ਦੀ ਨਜ਼ਰ ਵਿੱਚ ਐਦਾਂ ਜਿਵੇਂ ਮਰੇ ਬੰਦੇ ਨੂੰ ਸ਼ਿੰਗਾਰ ਕੇ ਬਾਅਦ ਚ ਲੋਕ ਬਦਾਮ ਗਿਰਿਆ ਉੱਪਰੋਂ ਸਿੱਟਦੇ ਕਹਿੰਦੇ ਵੱਡਾ ਕਰਕੇ ਕੱਢਿਆ ਗੁਰੂ ਦੀ ਨਜ਼ਰ ਵਿੱਚ ਮਰਤਕ ਸ਼ਿੰਗਾਰ ਹੈ ਇਹ ਪਾਤਸ਼ਾਹ ਨੇ ਲਿਖਿਆ ਮਿਲ ਮੇਰੇ ਗੋਵਿੰਦ ਆਪਣਾ ਨਾਮ ਦੇਹੋ ਮੰਗ ਗੁਰੂ ਕੋਲੋਂ ਨਾਮ ਬਿਨਾ ਤ੍ਰਿਗ ਤ੍ਰਿਗਾ ਸਨੇਹੋ ਨਾਮ ਬਿਨਾ ਜਿਉ ਪਹਿਰੇ ਖਾਏ ਜਿਉ ਕੁਕਰ ਝੂਠਨ ਮੈਂ ਪਾਏ ਕਹਿੰਦੇ ਜਿਵੇਂ ਕੁੱਤਾ ਝੂਠ ਚ ਮੂੰਹ ਮਾਰਦਾ ਇਦਾਂ ਤੂੰ ਝੂਠਾਂ ਭਾਈ ਜਾਂਦਾ ਇਸ ਲਈ ਨਾਮ ਜਪ ਨਾਮ ਬਿਨਾ ਜੋ ਪਹਿਰੇ ਖਾਏ ਜਿਉਂ ਕੋ ਕਰ ਝੂਠਨ ਮੈਂ ਪਾਏ ਨਾਮ ਬਿਨਾ ਜੇ ਤਬ ਬਿਹਾਰ ਜਿਉਂ ਮਰਤਕ ਮਿੱਥਿਆ ਸ਼ਿੰਗਾਰ ਫਿਰ ਅਪਨ ਗੁਰੂ ਕੋਲੋਂ ਮੰਗ ਕੇ ਜਾਈਏ ਬਾਦਸ਼ਾਹ ਨਾਮ ਬਖਸ਼ੋ ਇੱਕ ਵਾਰ ਸਾਰੇ ਮੰਗਿਓ ਚਿੱਤ ਜੋੜ ਕੇ ਕਿਓ ਮਿਲ ਮੇਰੇ ਗੋਵਿੰਦ ਮਿਲ ਮੇਰੇ ਗੋਵਿੰਦ ਆਪਣਾ ਨਾਮ ਦੇਉ ਮਿਲ ਮੇਰੇ ਗੋਵਿੰਦ ਮਿਲ ਮੇਰੇ ਗੋਵਿੰਦ ਆਪਣਾ ਨਾਮ ਦੇਉ ਮਿਲ ਮੇਰੇ ਗੋਵਿੰਦ ਮਿਲ ਮੇਰੇ ਗੱਜ ਕੇ ਆਪਣਾ ਸਾਰੇ ਮੰਗੋ ਮਿਲ ਮੇਰੇ ਗੋਵਿੰਦ ਮਿਲ ਬੀਬੀਓ ਬਹਿ ਜਾਓ ਅੰਦਰ ਚੱਲਿਆ ਨਹੀਂ ਹਜੇ ਬਹਿ ਜਾਓ ਮੰਗ ਲਓ ਥੋੜਾ ਜਿਹਾ ਮਿਲ ਮੇਰੇ ਗੋਵਿੰਦ ਮਿਲ ਮੇਰੇ ਗੋਵਿੰਦ ਆਪਣਾ ਨਾਮ ਨੇ ਹੋ ਮਿਲ ਮੇਰੇ ਗੋਵਿੰਦ ਮਿਲ ਮੇਰੇ ਗੋਵਿੰਦ ਆਪਣਾ ਨਾਮ ਦੇ ਹੋ ਮਿਲ ਮੇਰੇ ਗੋਵਿੰਦ ਮਿਲ ਵਾ ਵਾ ਆਪਣਾ ਨਜ ਕੇ ਮਿਲ ਮੇਰੇ ਗੋਵਿੰਦ ਮਿਲ ਨਾਮ ਬਿਨਾ ਤ੍ਰਿਗ ਤ੍ਰਿਗ ਅਸਨੇ ਹੋ ਨਾਮ ਬਿਨਾ ਤ੍ਰਿਗ ਤ੍ਰਿਗ ਅਸਨੇ ਹੋ ਨਾਮ ਬਿਨਾ ਤ੍ਰਿਗ ਤ੍ਰਿਗ ਅਸ ਗਜ ਕੇ ਨਾਮ ਬਿਨਾ ਮਿਲ ਮੇਰੇ ਗੋਵਿੰਦ ਮਿਲ ਮੇਰੇ ਗੋਵਿੰਦ ਆਪਣਾ ਨਾਮ ਦੇਉ ਮਿਲ ਮੇਰੇ ਗੋ ਇੱਕ ਹੋਰ ਗੱਜ ਕੇ ਕਹੋ ਮਿਲ ਮੇਰੇ ਗੋਵਿੰਦ ਮਿਲ ਮੇਰੇ ਗੋਵਿੰਦ ਆਪਣਾ ਨਾਮ ਦਿਓ ਮਿਲ ਮੇਰੇ ਕੋ ਆਹ ਹਾ ਆਪਣਾ ਨਾਮ ਦਿਓ ਮਿਲ ਮੇਰੇ ਕੋ ਵਿੰਦ ਮਿਲ ਮੇਰੇ ਕੋ ਵਿੰਦ ਆਪਣਾ ਨਾਮ ਦਿਓ ਮਿਲ ਮੇਰੇ ਅੱਖੋ ਸਤਨਾਮ ਸ੍ਰੀ ਫਿਰ ਅੱਖੋ ਸਤਨਾਮ ਸ੍ਰੀ ਫਿਰ ਅੱਖੋ ਜੀ ਸਤਨਾਮ ਸ੍ਰੀ